ਵੱਛੀ ਉਹਨੇ ਲਿਆ ਯਾਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਹੀਰਾ, ਜ਼ਿਲ੍ਹਾ ਲੁਧਿਆਣਾ। ਤਿਹੱਤਰ ਤਿਹੱਤਰ ਚਾਰ ਸੌ ਬਹੱਤਰ ਸੋਲਾਂ ਸੱਤ ਸੌ ਉਨਾਹਠ ਵੀਰਾਂ ਦਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਜੋ ਬੈਠ ਦੇਖ ਰਹੇ ਆਪਾਂ, ਦੂਜਾ ਸੂਆ ਸੂਈ ਆ, ਮੂੰਹੋਂ ਬਿਲਕੁਲ ਛੇ ਦੰਦ ਆ, ਦੂਜਾ ਸੂਆ, ਬੱਛੀ ਤਾਜੀ ਸੂਈ ਆ ਤੇ ਆਪ ਹੈਗੀ ਆ ਡੈਨਮਾਰਕ ਦੇ ਚਾਲੀ ਇੱਕ ਸੌ ਸਤਾਈ ਦੀ ਬੱਛੀ ਆਪ ਆ। A B S ਦੇ ਮਰਸਲ ਦਾ ਇਹਦੇ ਪਿੱਛੇ ਬੱਚਾ ਆ ਗਿਆ, ਫੀਮੇਲ ਕਾਫ ਬੱਛੀ ਤੁਸੀਂ ਦੇਖ ਸਕਦੇ ਹੋ। ਸੋ ਲੇਵਾ ਵਗੈਰਾ ਦੇਖੋ, ਬਿਊਟੀ ਵਗੈਰਾ ਸੋਹਣੀ, ਸਾਫ ਸੁਥਰੀ ਤੇ ਤਾਜੀ ਬਿਲਕੁਲ ਸੂਈ ਹੈਗੀ। ਅੱਜ ਦੂਸਰਾ ਦਿਨ ਇਹਨੂੰ ਸੂਈ ਨੂੰ ਆ। ਬੱਛੀ ਪਿੱਛੇ A B S ਦੇ ਮਾਰਸਲ ਦੀ ਇਹਦੇ ਪਿੱਛੇ ਆ ਗਈ ਬੱਛੀ। ਸੋ ਕੱਦ ਕਾਠ, ਬਿਊਟੀ ਵਗੈਰਾ, ਫੇਸ ਕੁਆਲਿਟੀ ਵਗੈਰਾ ਚੈੱਕ ਕਰੋ ਬੈਠ ਦੀ, ਚੰਗੀ ਸੋਹਣੀ ਸਾਫ ਸੁਥਰੀ।
ਲੈ ਜਾ, ਲੈ ਜਾ, ਲੈ ਜਾ।
ਤੇ ਬਾਕੀ ਥਣ ਦੇਖੋ ਸੋਹਣਾ, ਚਾਹੇ ਹੱਥੀਂ ਚਵਾਈ ਕਰ ਲਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈਠ ਦੇ ਥਣ ਲੱਗਿਆ ਵਗਾ, ਕਿਸੇ ਪਾਸਿਓਂ ਬੱਛੀ ਹੱਥ ਧਰਾਣੀ। ਸੋ ਇਸ ਵਕਤ ਸਟਾਰਟਿੰਗ ਵੀਰ ਕਹਿੰਦਾ ਅਠਾਰਾਂ ਕਿਲੋ ਦੀ ਇਹਦੀ ਬੋਲੀ ਸਟਾਰਟਿੰਗ ਹੋਈ ਆ, ਨੌਂ ਕਿਲੋ ਪਰ ਡੰਗ ਦਾ ਦੁੱਧ।
ਜਾ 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 ਜਾ।
ਪਹਿਲੇ ਸੂਏ ਦੀ ਬੈਠ ਦੀ ਕਪੈਸਿਟੀ ਰਹੀ ਹੈ ਸਤਾਈ ਕਿਲੋ ਦੀ। ਸੋ ਇਸ ਵਾਰ ਤੁਸੀਂ ਤੀਹ ਕਿਲੋ ਦੁੱਧ ਮੰਨ ਕੇ ਬੱਛੀ ਨੂੰ ਪਰਚੇਸ ਕਰ ਸਕਦੇ ਹੋ। ਥਣ ਲੇਵਾ ਸੋਹਣਾ ਸਾਫ ਸੁਥਰਾ, ਰੇਟ ਫੋਨ ਤੇ ਹੋਊਗਾ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੇ ਆ। WhatsApp।